ਆ ਪਿਛਲੇ ਸੌ ਸਾਲ ਅਸੀਂ ਹੋਰਾਂ ਦੇ ਢੰਗਾਂ ਨਾਲ ਸੂਤਰਬੱਧ ਹੁੰਦੇ ਕਰਦੇ ਹਾਂ, ਹੋਰਾਂ ਦੇ ਢੰਗਾਂ ਨਾਲ ਆਰਗੇਨਾਈਜ਼ ਕਰਦੇ ਹਾਂ, ਉਹਨਾਂ ਦੇ ਸਿਧਾਂਤਾਂ ਨੂੰ ਫੋਲੋ ਕਰੀ ਜਾਂਦੇ ਹਾਂ, ਤੇ ਅੱਜ ਸਾਡੇ ਹਾਲਾਤ ਇਹ ਹੋ ਗਏ ਆ। ਤੇ ਉਹ ਤੁਸੀਂ ਦੋ ਦਸੰਬਰ ਨੂੰ ਦੇਖਿਆ ਕਿ ਉੱਥੇ ਕੀ ਕੀ ਹੋਇਆ ਤੇ ਕੀ ਕੀ ਜਿਹੜੇ ਪੰਥ ਦੇ ਲੀਡਰ ਸੀ ਉਹ ਮੰਨੇ ਕਿ ਕਿੱਡੇ ਕਿੱਡੇ ਗੁਨਾਹ ਅਸੀਂ ਕੀਤੇ ਆ। ਉਹ ਸਾਰੇ ਇਸੇ ਕਰਕੇ ਹੋਏ ਕਿ ਅਸੀਂ ਹੋਰਾਂ ਦੀ ਸੋਚ, ਹੋਰਾਂ ਦੀ ਸਕੂਲਿੰਗ, ਹੋਰਾਂ ਦੇ ਸਿਧਾਂਤ, ਹੋਰਾਂ ਦੀ ਧਰਤੀ ਤੇ ਖੜ੍ਹ ਕੇ ਗੱਲ ਪੰਥ ਦੀ ਤੇ ਪੰਜਾਬ ਦੀ ਕਰਦੇ ਹਾਂ। ਇੱਕ ਵਾਰ ਕਿਸੇ ਸਿੰਘ ਨੇ ਸੰਤਾਂ ਨੂੰ ਪੁੱਛਿਆ ਕਿ ਸੰਤ ਜੀ, ਖਾਲਸੇ ਰਾਜ ਬਾਰੇ ਪੁੱਛਿਆ ਕਿ ਉਹ ਕਦੋਂ ਆਏਗਾ, ਕਿਵੇਂ ਆਏਗਾ। ਅੰਮ੍ਰਿਤ ਵੇਲਾ ਸੀ ਤੇ ਉਹਨਾਂ ਨੇ ਕਿਹਾ ਕਿ ਜਦੋਂ ਸੰਤ ਮਹਾਂਪੁਰਖਾਂ ਹੋਣਾਂ ਦੀ ਯਾਦ ਵਿੱਚ ਇਕੱਤਰ ਹੋਏ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤੇ ਅੱਜ ਜਿਹੜਾ ਇੱਥੇ ਮੈਂ ਆਇਆ ਤੇ ਸਨਮਾਨ ਦੀ ਗੱਲ ਕੀਤੀ, ਮੇਰੇ ਤੇ ਤਾਂ ਇਹ ਬਹੁਤ ਵੱਡਾ ਇੱਕ ਮੇਰੀ ਰੂਹ ਤੇ ਭਾਰ ਵਾਲੀ ਗੱਲ ਆ ਕਿ ਏਡੀ ਵੱਡੀ ਰੂਹ, ਏਡੀ ਵੱਡੀ ਸ਼ਖਸੀਅਤ ਗੁਰੂ ਦੀ ਵਰਸੋਈ ਹੋਈ, ਉੱਥੇ ਮੇਰੇ ਸਨਮਾਨ ਦੀ ਇੱਕ ਨਾਚੀਜ਼ ਦੀ ਗੱਲ ਕਰ ਹੋ ਰਹੀ ਹੈ। ਅਸੀਂ ਜਿਵੇਂ ਇਹਨਾਂ ਨੇ ਕਿਹਾ, ਜੋ ਅਸੀਂ ਕੀਤਾ ਉਹ ਜਿਵੇਂ ਸਾਡੀ ਗੁਰੂ ਨੇ ਮੱਤ ਦਿੱਤੀ, ਜੋ ਸੇਵਾ ਸਾਡੇ ਤੋਂ ਲਈ ਉਹ ਕੀਤੀ, ਸਾਡਾ ਫਰਜ਼ ਸੀ ਤੇ ਹੁਣ ਵੀ ਅਸੀਂ ਉਹ ਫਰਜ਼ ਤਹਿਤ ਹੀ ਕਰ ਰਹੇ ਹਾਂ, ਕੋਈ ਕੋਈ ਖਾਸ ਗੱਲ ਨਹੀਂ ਕਰ ਰਹੇ, ਮੈਨੂੰ ਤਾਂ ਸਦਾ ਇੱਦਾਂ ਲੱਗਦਾ। ਤੇ ਬਾਕੀ ਜੋ ਸਭ ਤੋਂ ਤਸੱਲੀ ਵਾਲੀ ਗੱਲ ਆ ਇੱਥੇ, ਜੋ ਮੇਰੇ ਤੋਂ ਪਹਿਲਾਂ ਵੀ ਸਿੰਘਾਂ ਨੇ ਕਹੀ ਕਿ ਜਿਹੜਾ ਇੱਕ ਇਸ ਜੋੜ ਮੇਲੇ ਨੂੰ ਦੁਬਾਰਾ ਉਸ ਰੂਹਾਨੀ ਰੰਗਤ 'ਚ ਲੈ ਕੇ ਆਉਣ, ਜਿਹੜੀਆਂ ਪੰਚਾਇਤਾਂ ਤੇ ਜਿਹੜੇ ਜਥਿਆਂ ਨੇ, ਜਿਹੜੀਆਂ ਸ਼ਖਸੀਅਤਾਂ ਨੇ ਇੱਥੇ ਯੋਗਦਾਨ ਪਾਇਆ, ਇਹ ਵਾਕਿਆ ਹੀ ਬਹੁਤ ਖੁਸ਼ੀ ਵਾਲੀ ਗੱਲ ਆ। ਇਹਨੂੰ ਹੋਰ ਵੀ ਅੱਗੇ ਵਧਣਾ ਚਾਹੀਦਾ ਆ। ਤੇ ਜਿਵੇਂ ਪਹਿਲਾਂ ਮਨਧੀਰ ਸਿੰਘ ਹੋਣਾਂ ਨੇ ਤੁਹਾਨੂੰ ਦੱਸਿਆ ਕਿ ਜਿਵੇਂ ਅੱਜ ਦੇ ਸਥਿਤੀ ਆ ਪੰਥ ਦੀ, ਪੰਥ ਦੀਆਂ ਸੰਸਥਾਵਾਂ ਦੀਆਂ, ਬੰਦਿਆਂ ਦੀ, ਉਹਦੇ ਪ੍ਰਤੀ ਤੇ ਜੋ ਸੰਤ ਮਹਾਂਪੁਰਖ ਸੀ ਉਹਨਾਂ ਦੀ ਸੋਚ ਕੀ ਸੀ ਇਹਨਾਂ ਪ੍ਰਤੀ, ਉਹ ਤੁਸੀਂ ਸੁਣਿਆ। ਤੇ ਮੈਂ ਇੱਕ ਹੋਰ ਉਹਦੇ ਵਿੱਚ ਵਾਧਾ ਕਰਾਂਗਾ ਕਿ ਇੱਕ ਵਾਰ ਕਿਸੇ ਸਿੰਘ ਨੇ ਸੰਤਾਂ ਨੂੰ ਪੁੱਛਿਆ ਕਿ ਸੰਤ ਜੀ, ਖਾਲਸੇ ਰਾਜ ਬਾਰੇ ਪੁੱਛਿਆ ਕਿ ਉਹ ਕਦੋਂ ਆਏਗਾ, ਕਿਵੇਂ ਆਏਗਾ। ਤੇ ਅੰਮ੍ਰਿਤ ਵੇਲਾ ਸੀ ਤੇ ਉਹਨਾਂ ਨੇ ਕਿਹਾ ਕਿ ਜਦੋਂ ਸਾਰੇ ਘਰਾਂ 'ਚ ਸਾਰੇ ਥਾਵਾਂ 'ਤੇ ਚੌਂਕੜੇ ਲੱਗੇ ਹੋਣਗੇ ਅੰਮ੍ਰਿਤ ਵੇਲੇ ਤੇ ਜਪਜੀ ਦਾ ਪਾਠ ਹੋ ਰਿਹਾ ਹੋਵੇ।
ਇਹ ਬਹੁਤ ਵੱਡੀ ਗੱਲ ਹੈ, ਇਹ 'ਚ ਬਹੁਤ ਕੁਛ ਛੁਪਿਆ ਹੈ ਕਿ ਅਸਲ ਗੱਲ ਤਾਂ ਇਹ ਹੈ ਕਿ ਜਦੋਂ ਸਿੱਖ ਗੁਰੂ ਵਾਲੇ ਬਣਨਗੇ, ਗੁਰੂ ਵੱਲ ਮੁੜਨਗੇ, ਪੰਥ ਸਭ ਤੋਂ ਅੱਵਲ ਹੋਏਗਾ, ਆਪਣੀ ਮੈਂ ਧੜਾ ਬਾਕੀ ਸਾਰੀਆਂ ਗੱਲਾਂ ਬਾਅਦ 'ਚ ਹੋਣਗੀਆਂ। ਉਹ ਕਿਰਦਾਰ ਹੋਣਗੇ ਸਿੱਖਾਂ ਵਾਲੇ, ਤਾਂ ਸਭ ਕੁਝ ਹੋਏਗਾ। ਸਭ ਤੋਂ ਪਹਿਲੀ ਗੱਲ ਉਹ ਅਮਲ ਨੇ। ਸਿਧਾਂਤ ਵੀ ਤਾਂ ਹੀ ਰਹੇਗਾ ਜੇ ਅਮਲ ਹੋਣਗੇ, ਉਹੋ ਜਿਹੀਆਂ ਸ਼ਖਸੀਅਤਾਂ ਹੋਣਗੀਆਂ। ਉਹ ਅੱਜ ਦੇ ਸਮਿਆਂ 'ਚ ਆਪਾਂ ਦੇਖਦੇ ਕਿ ਉਹ ਸਭ ਤੋਂ ਹੀ ਅਹਿਮ ਗੱਲ ਬਣ ਗਈ ਆ। ਆਪਾਂ ਆਪਣੇ ਵੱਲ ਦੇਖੀਏ ਕਿ ਆਪਣੇ ਕਿਹੋ ਜਿਹੇ ਹਾਲਾਤ ਨੇ ਕਿ ਆਪਾਂ ਬਹੁਤ ਜ਼ਿਆਦਾ ਗੱਲਾਂ ਕਰਦੇ ਹਾਂ, ਸੁਣਦੇ ਬਹੁਤ ਘੱਟ ਹਾਂ, ਰੌਲਾ ਬਹੁਤ ਪਾਉਂਦੇ ਹਾਂ, ਸੰਵਾਦ ਬਹੁਤ ਘੱਟ ਕਰਦੇ ਹਾਂ, ਦਾਅਵੇ ਬਹੁਤ ਜ਼ਿਆਦੇ ਨੇ, ਬਹੁਤ ਉੱਚੀ ਬੋਲਦੇ ਹਾਂ, ਅਸਮਾਨ ਤੱਕ ਨੂੰ ਡੇਗ ਦਿੰਦੇ ਹਾਂ, ਬਹੁਤ ਜ਼ਿਆਦੀਆਂ ਨਕਲਾਂ ਹੋ ਰਹੀਆਂ ਆ। ਹੁਣ ਤਾਂ ਸਿਰਫ ਨਕਲ ਹੀ ਚੱਲ ਰਹੀ ਹੈ। ਤੇ ਜਿਹੜੀ ਅਸਲ ਗੱਲ ਆ, ਅਮਲ ਆ, ਉਹਦਾ ਤਾਂ ਕੋਈ ਬਦਲ ਨਹੀਂ ਗਾ। ਚੌਂਕੜਿਆਂ ਦਾ, simran ਦਾ, ਸੇਵਾ ਦਾ, ਸੰਘਰਸ਼ ਦਾ, ਸ਼ਹਾਦਤ ਦਾ ਕੋਈ ਬਦਲ ਨਹੀਂ ਗਾ। ਉਸ ਤੋਂ ਬਿਨਾਂ ਕੁਛ ਵੀ ਨਹੀਂ ਹੁੰਦਾ। ਤੇ ਇਹ ਜੋ ਕੁਛ ਅੱਜ ਸਾਡੇ ਕੋਲ ਹੈ ਉਹਨਾਂ ਕਰਕੇ ਹੀ ਆ, ਤੇ ਇਹੋ ਜਿਹੀਆਂ ਮਹਾਨ ਸ਼ਖਸੀਅਤਾਂ ਕਰਕੇ ਨੇ, ਇਹਨਾਂ ਸੰਤ ਮਹਾਂਪੁਰਖਾਂ ਕਰਕੇ ਆ ਜਿਨ੍ਹਾਂ ਜਿਨ੍ਹਾਂ ਨੇ ਇਹ ਸਾਨੂੰ ਰਾਹ ਦੱਸੇ। ਤੇ ਏਕਤਾ ਦੀ ਵੀ ਆਪਾਂ ਗੱਲ ਕਰਦੇ ਹਾਂ, ਸਾਰੇ ਹੀ ਕਰਦੇ ਹਾਂ ਤੇ ਕਰਨੀ ਵੀ ਚਾਹੀਦੀ ਆ, ਬਹੁਤ ਹੀ ਲਾਜ਼ਮੀ ਆ। ਜਿੱਦਾਂ ਦੇ ਹੁਣ ਹਾਲਾਤ ਆ ਸਾਰੀ ਦੁਨੀਆ ਦੇ, ਜਿਸ ਤਰ੍ਹਾਂ ਅਸਥਿਰਤਾ ਆ, ਬਹੁਤ ਵੋਲਟਿਲਿਟੀ ਆ, ਅਨਸਟੇਬਿਲਿਟੀ ਆ, ਅਨਪ੍ਰੈਡਿਕਟੇਬਿਲਿਟੀ ਆ, ਤਾਂ ਬਹੁਤ ਹੀ ਕੰਪਲੈਕਸ ਤੇ ਕਨਫਿਊਜ਼ਡ ਆ ਸਭ ਕੁਝ ਸਾਰੀ ਦੁਨੀਆ 'ਚ। ਇਹ 'ਚ ਬਹੁਤ ਵੱਡੇ ਮੌਕੇ ਤੇ ਬਹੁਤ ਵੱਡੇ ਖਤਰੇ ਨੇ। ਇਹੋ ਹਾਲਾਤ ਸਾਡੇ ਆਪਣੇ ਇੱਥੇ ਸਾਊਥ ਏਸ਼ੀਆ 'ਚ ਵੀ ਆ ਤੇ ਇੰਡੀਅਨ ਸਿਸਟਮ ਦੇ ਵਿੱਚ ਵੀ ਆ। ਸਾਰਾ ਕੁਝ ਇੱਕੋ ਜਿਹਾ ਹੀ ਆ, ਕਿਸੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ। ਇਹੋ ਜਿਹੀ ਸਥਿਤੀ 'ਚ ਬਹੁਤ ਹੀ ਲਾਜ਼ਮੀ ਆ ਸਾਨੂੰ ਪੰਥ ਨੂੰ, ਆਪਣੇ ਆਪ ਨੂੰ ਸੂਤਰਬੱਧ ਕਰਨਾ। ਸਾਨੂੰ ਸਭ ਤੋਂ ਜਰਾ ਜ਼ਿਆਦਾ ਜ਼ਰੂਰੀ ਇੰਟਰਨਲੀ ਆਰਗੇਨਾਈਜ਼ ਕਰਨਾ। ਸਾਨੂੰ ਬਾਹਰਲੇ ਦੁਸ਼ਮਣਾਂ ਦਾ ਐਡਾ ਖਤਰਾ ਨਹੀਂ। ਸਭ ਤੋਂ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਆਪਣੇ ਆਪ ਨੂੰ ਪੰਥਿਕ ਤੌਰ ਤੇ ਸੂਤਰਬੱਧ ਕਰਨਾ। ਆ ਪਿਛਲੇ ਸੌ ਸਾਲ ਅਸੀਂ ਹੋਰਾਂ ਦੇ ਢੰਗਾਂ ਨਾਲ ਸੂਤਰਬੱਧ ਹੁੰਦੇ ਕਰਦੇ ਹਾਂ, ਹੋਰੇ ਤਾਂ ਢੰਗਾਂ ਨਾਲ ਆਰਗੇਨਾਈਜ਼ ਕਰਦੇ ਹਾਂ, ਉਹਨਾਂ ਦੇ ਸਿਧਾਂਤਾਂ ਨੂੰ ਫੋਲੋ ਕਰੀ ਜਾਂਦੇ ਹਾਂ, ਤੇ ਅੱਜ ਸਾਡੇ ਹਾਲਾਤ ਇਹ ਹੋ ਗਏ ਆ। ਤੇ ਉਹ ਤੁਸੀਂ ਦੋ ਦਸੰਬਰ ਨੂੰ ਦੇਖਿਆ ਕਿ ਉੱਥੇ ਕੀ ਕੀ ਹੋਇਆ ਤੇ ਕੀ ਕੀ ਜਿਹੜੇ ਪੰਥ ਦੇ ਲੀਡਰ ਸੀ ਉਹ ਮੰਨੇ ਕਿ ਕਿੱਡੇ ਕਿੱਡੇ ਗੁਨਾਹ ਅਸੀਂ ਕੀਤੇ ਆ। ਉਹ ਸਾਰੇ ਇਸੇ ਕਰਕੇ ਹੋਏ ਕਿ ਅਸੀਂ ਹੋਰਾਂ ਦੀ ਸੋਚ, ਹੋਰਾਂ ਦੀ ਸਕੂਲਿੰਗ, ਹੋਰਾਂ ਦੇ ਸਿਧਾਂਤ, ਹੋਰਾਂ ਦੀ ਧਰਤੀ ਤੇ ਖੜ੍ਹ ਕੇ ਗੱਲ ਪੰਥ ਦੀ ਤੇ ਪੰਜਾਬ ਦੀ ਕਰਦੇ ਹਾਂ। ਇਸ ਕਰਕੇ ਆਪਣੀ ਥਾਂ ਤੇ ਆਈਏ। ਏਕਤਾ ਵੀ ਤਾਂ ਹੀ ਹੋਣੀ ਆ ਜੇ ਅਸੀਂ ਗੁਰੂ ਨੂੰ ਆਪਣੀ ਮੱਤ ਸੌਂਪੀਏ, ਆਪਣੇ ਧੜੇ, ਆਪਣੀ ਮੈਂ ਨੂੰ ਛੱਡ ਕੇ ਗੁਰੂ ਦੇ ਗੁਰਮਤੇ ਪੰਜ ਪ੍ਰਧਾਨੀ ਪੰਜਾਂ ਦੇ ਤਹਿਤ ਸਾਰਾ ਕੁਛ ਹੋ ਸਕਦਾ, ਉੱਥੇ ਆਈਏ। ਇਹੋ ਹੀ ਅੱਜ ਦੀ ਸਭ ਤੋਂ ਅਹਿਮ ਸਾਡੇ ਲਈ ਵੰਗਾਰ ਆ। ਅੱਜ ਸਭ ਤੋਂ ਜ਼ਰੂਰੀ ਗੱਲ ਇਹ ਆ ਕਿ ਤੁਸੀਂ ਪਾਤਰ ਬਣੋ, ਜੋ ਕੁਛ ਅੱਗੇ ਮਿਲਣ ਵਾਲਾ ਆ, ਜੋ ਕੁਛ ਦੁਨੀਆ 'ਚ ਹੋਣ ਵਾਲਾ ਆ। ਗੁਰੂ ਨੇ ਬਹੁਤ ਕਲਾ ਵਰਤਾ ਦਿੱਤੀ ਆ, ਪਰ ਉਹਦੇ ਲਈ ਸਭ ਤੋਂ ਅਹਿਮ ਆ ਕਿ ਅਸੀਂ ਆਪ ਉਹੋ ਜਿਹੇ ਸਿੱਖ ਉਹਦੇ ਹਾਸਲ ਕਰਨ ਜੋਗੇ ਨੇਗੇ। ਸਭ ਤੋਂ ਅਹਿਮ ਆ ਕਿ ਉਹ ਆਪਣੇ ਆਪ ਨੂੰ ਇੱਕ ਸਿੱਖ ਵਜੋਂ, ਪਰਿਵਾਰ ਵਜੋਂ, ਇੱਕ ਕਮਿਊਨਿਟੀ ਵੱਲੋਂ, ਪੰਥ ਵੱਲੋਂ ਸੂਤਰਬੱਧ ਕਰੀਏ, ਗੁਰੂ ਦੇ ਸਿਧਾਂਤ ਤੇ ਆਈਏ, ਉਹਦੀ ਮੱਤ ਤੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।